ਉਹ ਕਿਵੇਂ ਧੀਰੇ ਲੇਟ ਹੋਇਆ ਫਿਰਦਾ? ਤੈਨੂੰ ਪਤਾ ਤਾਂ ਹੈ ਮੇਰੀ ਫਲੈਟ ਆ, ਗੱਡੀ ਆਈ ਖੜੀ ਆ, ਕਿਤੇ ਫਲੈਟ ਨਾ ਲੰਘ ਜੇ।
ਉਹ ਯਾਰ ਬਾਈ, ਘਰੇ ਨਾ ਥੋੜਾ ਕੰਮ ਪੈ ਗਿਆ ਸੀ ਮੈਨੂੰ।
ਚਲ ਉਹ ਤਾਂ ਕੋਈ ਗੱਲ ਨਹੀਂ। ਬਾਕੀ ਵਾਹਣ ਦੀ ਤਾਂ ਆਪਣੀ ਠੇਕੇ ਤੇ ਯਾਰ ਤੈਨੂੰ ਦੇ ਨਾਲ ਆਪਣੀ ਗੱਲ ਹੋ ਹੀ ਗਈ ਸੀ। ਮੈਂ ਤੈਨੂੰ ਕੁਛ ਕੁ ਤੇਰੇ ਨਾਲ ਗੱਲਾਂ ਕਰਨੀਆਂ ਚਾਹੁੰਦਾ, ਤੈਨੂੰ ਹੋਰ ਕੋਈ ਜ਼ਿੰਮੇਵਾਰੀ ਦੇਣੀ ਚਾਹੁੰਦਾ।
ਉਹ ਕੀ ਬਾਈ?
ਆਹ ਚੱਕ ਘਰ ਦੀਆਂ ਚਾਬੀਆਂ, ਘਰ ਦੀ ਸਾਂਭ ਸੰਭਾਲ ਰੱਖੀ, ਸਫਾਈ ਰੱਖੀ। ਬਾਕੀ ਆਹ ਖੜਾ ਟਰੈਕਟਰ, ਉਹ ਖੜੀ ਹੈ ਗੱਡੀ, ਸਾਰੇ ਹੈਗੇ ਖੜੇ ਸੰਦ, ਇਹਨਾਂ ਨੂੰ ਵਰਤ ਲਿਆ ਕਰੀ। ਮੈਂ ਇਹੀ ਗੱਲ ਸੋਚੀ ਯਾਰ, ਮੈਂ ਕਿਹਾ ਤੂੰ ਘਰੋਂ ਠੀਕ ਠਾਕ ਆ, ਕਿੱਧਰ ਕਿਰਾਏ ਤੇ ਵਵਾਏਗਾ, ਉਹੀ ਤੈਨੂੰ ਦੋ ਰੁਪਈਏ ਵੱਧ ਬਚਿਆ ਕਰਨਗੇ। ਬਾਕੀ ਰਹੀ ਗੱਲ ਆਪਣੀ ਠੇਕੇ ਦੀ, ਤੈਨੂੰ ਪਤਾ ਪਹਿਲਾਂ ਮੇਰੇ ਰਿਸ਼ਤੇਦਾਰਾਂ ਕੋਲੇ ਸੀਗੀ ਜ਼ਮੀਨ, ਉਹਨਾਂ ਵਾਲੀ ਨਾ ਕਰੀ ਯਾਰ, ਮੁੜ ਕੇ ਰਿਸ਼ਤੇਦਾਰੀ 'ਚ ਠੇਕਾ ਟਾਈਮ ਤੇ ਦਿੰਦੇ ਨਹੀਂ ਸੀ, ਉਹਨਾਂ ਨਾਲ ਫਰਕ ਪੈ ਗਿਆ ਮੇਰਾ। ਬਸ ਠੇਕਾ ਟਾਈਮ ਤੇ ਪਾ ਦਿਆ ਕਰੀ ਯਾਰ। ਬਾਕੀ ਯਾਰ ਜਿੰਨਾ ਪਿੰਡ 'ਚ ਰੇਟ ਆ, ਮੈਨੂੰ ਵਾਹਣ ਦਾ ਭਾਵੇਂ ਉਦੋਂ ਦਸ ਹਜ਼ਾਰ ਘੱਟ ਦੇ ਦਿਆ ਕਰੀ, ਬਸ ਦੇ ਦਿਆ ਟਾਈਮ ਤੇ ਕਰੀ।
ਬਾਈ ਬੇਫਿਕਰ ਹੋ ਜਾ ਯਾਰ, ਪੈਸੇ ਲੰਗਾਉਂਦਾ ਤੂੰ ਪਰਵਾਹ ਨਾ ਮੰਨ ਯਾਰ ਬਾਈ।
ਬਾਕੀ ਯਾਰ ਵਾਹਣ ਤੇਰੇ ਕੋਲ ਹੀ ਆ, ਮੈਂ ਤੇਥੋਂ ਖੋਣਾ ਨਹੀਂਗਾ। ਮੇਰਾ ਨਹੀਂ ਪਤਾ ਮੈਂ ਪੰਜ ਸਾਲ ਨਾ ਵਾਂ, ਦਸ ਸਾਲ ਨਾ ਵਾਂ, ਬਸ ਠੇਕਾ ਕੱਲਾ ਟਾਈਮ ਤੇ ਪਾਈ ਜਾਈ ਯਾਰ। ਚੱਲ ਠੀਕ ਆ ਫਿਰ ਮੈਂ ਚੱਲਦਾ।
ਬਾਈ ਯਾਰ ਤੇਰਾ ਨਾ ਮੈਂ ਦੇਣਾ ਦੇ ਹੀ ਨਹੀਂ ਸਕਦਾ ਬਾਈ ਯਾਰ, ਇੰਨਾ ਦਾ ਕੋਈ ਆਪਦੇ ਸਕੇ ਭਰਾਵਾਂ ਦਾ ਨਹੀਂ ਸੋਚਦਾ ਜਿੰਨਾ ਯਾਰ ਤੂੰ ਬਾਈ ਬਗਾਨਾ ਹੋ ਕੇ ਮੇਰਾ ਸੋਚਿਆ ਯਾਰ। ਸੱਚੀ ਬਾਈ ਯਾਰ ਮੇਰਾ ਨਾ
ਉਹ ਕੋਈ ਨਹੀਂ ਵੀਰੇ, ਕੋਈ ਨਹੀਂ,
ਜੀ ਜਾ ਨਹੀਂ ਕਰਦਾ ਯਾਰ ਛੱਡ ਕੇ ਜਾਵਾਂ।
ਚੱਲ ਕੋਈ ਗੱਲ ਨਹੀਂ, ਫਿਰ ਰੱਖੀ ਧਿਆਨ ਘਰ ਦਾ।
ਠੀਕ ਹੈ ਬਾਈ। ਉਹ ਯਾਰ ਆ ਭੁੱਕੀ ਜਿਹਦਾ ਵੀ ਔਖਾ ਹੀ ਆ, ਮਹੀਨਾ ਨਹੀਂ ਕੱਢਦੀ। ਤਿੰਨ ਕਿਲੋ ਲਿਆਇਆ ਸੀ ਆ ਮਸਾਂ, ਮੇਰੇ ਹਿਸਾਬ ਨਾਲ ਇੱਕ ਡੰਗ ਦੀ ਹੋਣੀ ਆ। ਕਰਨਾ ਪੈਣਾ ਇਹਦਾ ਵੀ ਹੱਲ, ਗਾਸਦੇ ਆ ਕੋਈ ਚੀਜ਼ ਨਿਗਾਹ ਚ ਕਰਦੇ ਆ। ਉਹ ਯਾਰ ਆਹ ਬਾਹਰਲਾ ਵੀ ਲਹੂ ਪੀ ਲੈਂਦਾ, ਦਿਹਾੜੀ ਤੇ ਦਸ ਦਸ ਫੋਨ ਲਾਉਂਦਾ, ਭੁੱਕੀ ਖਾ ਕੇ ਹੀ ਚੱਕਦਾ। ਹੈਲੋ, ਹਾਂਜੀ ਸਤਿ ਸ੍ਰੀ ਅਕਾਲ ਬਾਈ ਜੀ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਦੋ ਸਾਲ ਹੋ ਗਏ ਮੈਨੂੰ ਬਾਹਰ ਗਏ ਨੂੰ। ਜਦੋਂ ਮੈਂ ਬਾਹਰ ਗਿਆ ਸੀ ਤੂੰ ਉਦੋਂ ਇੱਕ ਠੇਕਾ ਮੈਨੂੰ ਦਿੱਤਾ, ਤਿੰਨ ਕਿਸ਼ਤਾਂ ਹੋ ਗਈਆਂ, ਮੈਨੂੰ ਠੇਕਾ ਕਿਉਂ ਨਹੀਂ ਦਿੰਦਾ? ਨਾ ਮੇਰਾ ਫੋਨ ਚੱਕਦਾ ਯਾਰ ਤੂੰ।
ਉਹ ਬਾਈ ਜੀ ਫੋਨ ਦਾ ਪਤਾ ਕੀ ਇਹ ਚ ਨਾ ਪਾਣੀ ਪੈ ਗਿਆ ਤੇ ਆਵਾਜ਼ ਹੀ ਨਹੀਂ ਆਉਂਦੀ, ਮੈਨੂੰ ਪਤਾ ਹੀ ਨਹੀਂ ਲੱਗਦਾ ਫੋਨ ਆਏ ਦਾ ਬਾਈ ਯਾਰ।
ਉਹ ਤਾਂ ਠੀਕ ਆ, ਤੇ ਠੇਕਾ ਦੱਸ ਮੇਰਾ ਕਿੱਦੇ ਦੇਂਗਾ?
ਠੇਕੇ ਦਾ ਤਾਂ ਬਾਈ ਯਾਰ ਪੁੱਛਣਾ ਤੂੰ ਯਾਰ, ਮੇਰੇ ਤੇ ਨਾ ਬਾਈ ਯਾਰ ਰੱਬ ਨੇ ਕਹਿਰ ਹੀ ਸਿੱਟਤਾ ਨਿਰਾ ਯਾਰ। ਜਿਹੜੀ ਤੇਰੀ ਭਰਜਾਈ ਸੀ ਬਾਈ,
ਹੂੰ
ਉਹ ਬਿਮਾਰ ਹੋ ਗਈ ਬਾਈ, ਉਹਦੇ ਤੇ ਲੱਗ ਗਿਆ ਚਾਰ ਲੱਖ ਰੁਪਈਆ। ਜਦੋਂ ਠੀਕ ਹੋ ਕੇ ਘਰੇ ਆ ਗਈ ਤੇ ਮੇਰੇ ਸਾਲੇ ਲੜ ਪਿਆ ਕੇ ਤੇ ਬਾਈ ਉਹਦੇ ਨਾਲ ਤਾਂ ਮੇਰੇ ਨਾਲ ਨਿਬੜ ਨਬੜਾਈਆ ਹੋ ਗਿਆ ਤੇ ਲੈ ਗਏ। ਮੈਂ ਤਾਂ ਬਾਈ ਰੋਟੀ ਵੀ ਆਪ ਲਾਉਣਾ ਹੁਣ। ਤੇ ਆ ਪੰਦਰਾਂ ਦਿਨ ਹੋ ਗਏ ਬਾਈ ਮੇਰੀ ਮੈਂ ਦਾ ਉਤਰ ਗਿਆ ਚੂਲਾ, ਡਾਕਟਰ ਤੀਜੇ ਦਿਨ ਆਉਂਦਾ, ਰੁਪਈਆ ਤਿੰਨ ਚਾਰ ਹਜ਼ਾਰ ਲੈ ਜਾਂਦਾ ਬਾਈ। ਮੇਰਾ ਤਾਂ ਬੜਾ ਕਰਸਾ ਹੋਇਆ ਪਿਆ ਬਾਈ ਬਣਦਾ, ਜੇ ਕਿਤੇ ਛੇ ਮਹੀਨੇ ਰੁਕ ਜੇ ਮੇਰਾ ਬਾਈ ਸਰਕਲ ਲੋਟ ਹੋ ਜੂ ਯਾਰ।
ਯਾਰ ਤੀਰੇ ਛੇ ਮਹੀਨੇ ਤਾਂ ਫਿਰ ਚੱਲ ਠੀਕ ਆ, ਫਿਰ ਪਾ ਦੀ ਯਾਰ ਛੇ ਮਹੀਨਿਆਂ ਨੂੰ ਪੈਸੇ।
ਨਹੀਂ ਨਹੀਂ ਬਾਈ, ਮੋੜ ਤੇਰਾ ਮੈਂ ਰੁਪਈਆ ਰੁਪਈਆ ਦੂੰ, ਬੇਫਿਕਰ ਹੋ ਜਾਓ ਚੀਜ਼ ਤੋਂ।
ਤੇ ਬਾਈ ਬੰਦਾ ਮੇਰਾ ਫੋਨ ਜ਼ਰੂਰ ਚੱਕ ਲਿਆ ਕਰ ਯਾਰ।
ਯਾਰ ਬਾਈ ਮੈਂ ਤਾਂ ਤੈਨੂੰ ਆਇਆ ਨਾ, ਜੇ ਯਾਰ ਫੋਨ ਮੇਰਾ ਹੁਣ ਖਰਾਬ ਹੈ, ਚੱਕਿਆ ਨਹੀਂ ਜਾਂਦਾ, ਪਤਾ ਨਹੀਂ ਲੱਗਦਾ, ਜੇ ਮੈਨੂੰ ਦਸ ਹਜ਼ਾਰ ਰੁਪਈਆ ਸੈਂਡ ਕਰ ਦੇ ਤੇ ਮੈਂ ਨਵਾਂ ਹੀ ਲਿਆਉਣਾ।
ਚੱਲ ਕਰ ਦਿੰਨਾ ਯਾਰ ਫਿਰ ਮੈਂ।
ਹਾਂ ਹਾਂ ਬਸ ਠੀਕ ਆ ਬਾਈ, ਕਰ ਦੇ।
ਠੀਕ ਠੀਕ।
ਮੂਰਖੀ ਆ ਬਾਹਰਲਾ ਵੀ। ਚੱਲ ਹੁਣ ਕੋਈ ਚੀਜ਼ ਨਹੀਂ ਗੱਸਣੀ ਪੈਣੀ, ਪੋਸਟ ਦਾ ਹੱਲ ਵੀ ਹੋ ਹੀ ਗਿਆ ਫਿਰ ਹੀ ਚ।
ਓਏ ਆ ਜ਼ਿੰਦਗੀ ਆ ਤੇਰੀ ਓਏ, ਸਾਰੀ ਦਿਹਾੜੀ ਗਧਿਆਂ ਨੂੰ ਕੰਮ ਕਰੀ ਜਾਣਾ ਰਹਿਣਾ, ਨਾ ਦਿਨ ਵੇਣਾ ਨਾ ਰਾਤ ਵੇਣਾ। ਜ਼ਿੰਦਗੀ 'ਚ ਬਾਈ ਜੀ ਇੰਜੋਇਮੈਂਟ ਵੀ ਜ਼ਰੂਰੀ ਹੈ। ਤਿੰਨ ਚਾਰ ਕਾਰਡ ਸਿੱਟੇ ਹੁਣ ਮੋਟੇ ਮੋਟੇ, ਤੇ ਇੱਕ ਤਾਂ ਦੁਪਹਿਰੇ ਬਾਈ ਜੀ ਵੱਜਣ ਨਾ ਦੇਵੇ, ਦੋ ਤਿੰਨ ਲਾਲੇ ਪੈਗ, ਫੇਰ ਹੀ ਜ਼ਿੰਦਗੀ ਜਿਉਣ ਦਾ ਤੇ ਕੰਮ ਕਰਨ ਦਾ ਸਵਾਦ ਫੇਰ ਹੀ ਆਉਂਦਾ। ਤੇਰੀ ਕਿਹੜੀ ਜ਼ਿੰਦਗੀ ਆ, ਗਧੇ ਵਾਲਾ ਹਿਸਾਬ ਆ ਤੇਰਾ ਤਾਂ।
ਉਹ ਸਾਡੇ ਪੈਰ ਥੱਲੇ ਬਟੇਰਾ ਨਹੀਂ ਨਾ ਜਿਹੜਾ ਤੇਰੇ ਪੈਰ ਥੱਲੇ ਆਇਆ ਵਾ। ਉਹ ਬਾਹਰ ਕਾਹਦਾ ਉੱਠ ਗਿਆ, ਉਹਦੇ ਸਾਰੇ ਵੇਚ ਕੇ ਤੂੰ ਦਰਖਤ ਖਾ ਗਿਆ। ਸੰਦੇ ਤੂੰ ਕਿਰਾਏ ਤੇ ਦੇਈ ਬੈਠਾ, ਵਾਹਨ ਲੈ ਕੇ ਸਸਤਾ ਗਾ ਮਹਿੰਗਾ ਦੇਈ ਬੈਠਾਗਾ, ਵਿੱਚੋਂ ਕਮਿਸ਼ਨ ਖਾਈ ਜਾਂਦਾ ਰਹਿਣਾਗਾ।
ਬ- ਬ- ਓਏ ਉਹ ਤਾਂ ਐਵੇਂ ਤੇਰੇ ਵਰਗੇ ਲੋਕ ਕੁੱਤੇ ਨੂੰ ਭਕਾਈ ਮਾਰੀ ਜਾਂਦੇ ਰਹਿੰਦੇ, ਸਾਡਾ ਤਾਂ ਭਰਾਵਾਂ ਵਰਗਾ ਪਿਆਰ ਆ ਯਾਰ। ਆਹ ਵੇਖ ਲੈ ਵੀਰੇ, ਆਪਾਂ ਤਾਂ ਬੋਤਲ ਲੈ ਆਂਦੀ ਆ, ਲਾ ਕੇ ਨਾ ਪਊਆ ਛੱਡ ਕੇ ਅਸੀਂ ਟੌਰ ਨਾ ਸੌਂ ਜਾਣਾ ਹੁਣ ਆਪਾਂ ਤਾਂ।
ਉਹ ਤਾਂ ਲੱਗ ਜੂ ਪਤਾ ਜਦੋਂ ਬਾਹਰੋਂ ਆ ਗਿਆ, ਏਸੀ 'ਚ ਪੈਣਾ ਕਿ ਜੇਲ੍ਹ 'ਚ ਪੈਣਾ।
ਸ- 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 ਸਤਿ ਸ੍ਰੀ ਅਕਾਲ ਬਾਈ, ਤ- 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 ਤੁਸੀਂ ਕਦੋਂ ਆਏ ਬਾਈ?
ਮੈਨੂੰ ਤਾਂ ਰਿਸ਼ਤੇਦਾਰੀ ਜਾਈ ਨੂੰ ਚਾਰ ਦਿਨ ਹੋ ਗਏ। ਉਹ ਮੈਂ ਕਿਹਾ ਫੋਨ ਚੱਕਣ ਨੂੰ ਤਾਂ ਤੂੰ ਮੇਰਾ ਹਟ ਹੀ ਗਿਆ। ਮੈਂ ਕਿਹਾ ਪਿੰਡੋਂ ਜਾ ਕੇ ਇਕੱਠਾ ਹੀ ਠੇਕਾ ਲਿਆ ਗਏ ਪੰਜ ਸਾਲ ਦਾ।
ਠ- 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 ਠੇਕਾ ਤਾਂ ਬਾਈ ਦੇਣਾ ਹੀ ਸੀ ਤੇਰਾ ਮੈਂ।
ਤੇ ਬਾਕੀ ਆ ਸਾਰੇ ਬਾਰ ਖੁੱਲੇ ਪਏ ਆ, ਨਾ ਕੋਈ ਸੰਦ ਦੀ ਨਾ ਘਰੇ।
ਉਹ ਬਾਈ ਪਤਾ ਕੀ ਗੱਲ ਆ, ਪਿੰਡ ਚੋਂ ਨਾ ਕਿਸੇ ਨੇ ਘਰ ਪਾਉਣਾ ਸੀ ਨਵਾਂ, ਉਹ ਭਰਤ ਵਾਸਤੇ ਲੈ ਕੇ ਗਏ ਵਾ ਟਰੈਕਟਰ ਟਰਾਲੀ, ਲੈ ਆਵਾਂਗੇ ਹੱਥ ਨੇ, ਕੋਈ ਨਹੀਂ।
ਮੈਨੂੰ ਤੇਰੇ ਲੱਛਣ ਠੀਕ ਨਹੀਂ ਲੱਗਦੇ, ਚਲ ਆ ਜਾ ਖੇਤ ਗੇੜਾ ਮਾਰ ਕੇ ਅੱਗੇ।
ਖੇਤ ਮੈਂ ਤਾਂ ਆਣਾ ਬਾਈ ਦੁਪਹਿਰਾ, ਤੁਸੀਂ ਰੈਸਟ ਕਰ ਲੈਂਦੇ, ਆਪਾਂ ਫੇਰ ਜਾਵਾਂਗੇ।
ਨਹੀਂ, ਮੇਰੀ ਰੈਸਟ ਬਹੁਤ ਹੋ ਗਈ, ਆ ਚੱਲ ਗਏ ਖੇਤ।
ਚਲੋ ਬਾਈ।
ਉਹ ਮਾਂ ਦੇ ਪੁੱਤਾ ਖਾਲਿਆਂ ਦੀ ਜੱਖਣਾ ਹੀ ਵੱਢੀ ਖੜਾ। ਉਹ ਬਾਕੀ ਆਪਣੇ ਚਾਰ ਟਾਲੀਆਂ ਹੀ ਜਿਹੜੀਆਂ ਜੱਫੇ 'ਚ ਨਹੀਂ ਆਉਂਦੀਆਂ ਸੀ, ਉਹ ਕਿੱਧਰ ਗਈਆਂ?
ਬ- ਬ- ਬਾਈ ਪਿਛਲੇ ਸਾਲ ਨਾ ਬੜਾ ਭਾਰਾ ਚਕੇੜਾ ਆਇਆ ਸੀਗਾ, ਨਾਲੇ ਤਾਂ ਮੇਰੀ ਸਾਰੀ ਫਸਲ ਮਾਰਤੀ ਉਹਨੇ, ਨਾਲੇ ਬਾਈ ਟਾਲੀਆਂ ਦੜੰਮ ਦੇਣੇ ਕਰਕੇ ਥੱਲੇ ਸਿੱਟਤੀਆਂ।
ਤੇ ਗਈਆਂ ਕਿੱਧਰ ਫਿਰ ਉਹ?
ਉਹ ਬਾਈ ਯਾਰ ਮੈਨੂੰ ਨਾ ਪਿੰਡ ਦੇ ਲੋਕਾਂ ਨੇ ਬਹੁਤ ਕਿਹਾ ਕਿ ਤੂੰ ਵੇਚ ਦੇ, ਪੈਸੇ ਬਣਾ ਲੈ, ਪੈਸੇ ਬਣਾ ਲੈ, ਪਰ ਬਾਈ ਤੈਨੂੰ ਪਤਾ ਮੈਂ ਹਰਾਮ ਦਾ ਪੈਸਾ ਨਹੀਂ ਖਾਂਦਾ। ਮੈਂ ਬਈ ਚੱਕ ਕੇ ਸਾਰੀਆਂ ਟਾਲੀਆਂ ਨਾ ਸਿਵਿਆਂ 'ਚ ਸਿੱਟਿਆ, ਮੈਂ ਕਿਹਾ ਕਿਸੇ ਮੁਰਦਾ ਫੂਕਣ ਦੇ ਕੰਮ ਆ ਜਾਣਗੀਆਂ।
ਓਏ ਐਡਾ ਇਮਾਨਦਾਰ ਤਾਂ ਤੂੰ ਹੈ ਨਹੀਂ, ਸੱਚ ਸੱਚ ਦੱਸ ਦੇ, ਮੈਨੂੰ ਦਾਲ 'ਚ ਕੁਛ ਕਾਲਾ ਲੱਗਦਾ।
ਕੀ ਗੱਲ ਹੋ ਗਈ ਬਈ?
ਯਾਰ ਤੈਨੂੰ ਤਾਂ ਪਤਾ ਮੈਨੂੰ ਪੰਜ ਸਾਲ ਹੋ ਗਏ ਜਿੰਦਰਾ ਬਾਹਰ ਗਏ ਨੂੰ ਯਾਰ, ਇਹਨੇ ਰੁਪਈਆ ਠੇਕੇ ਦਾ ਨਹੀਂ ਦਿੱਤਾ ਮੈਨੂੰ। ਜੇ ਮੈਂ ਤੋਂ ਠੇਕਾ ਮੰਗਦਾ, ਕਹਿੰਦਾ ਘਰ ਵਾਲੀ ਲੜ ਪਈ, ਉਹਦੀ ਬਿਮਾਰੀ ਤੇ ਪੈਸੇ ਲੱਗ ਗਏ, ਹੁਣ ਆਂਦਾ ਉਹਦੇ ਪੇਕੇ ਲੈ ਗਏ। ਕੋਈ ਘਰੇ ਮੈਨੂੰ ਸੰਦ ਨਹੀਂ ਦਿੰਦਾ। ਚਾਰ ਟਾਲੀਆਂ ਸੀ, ਉਹ ਵੀ ਪਤਾ ਨਹੀਂ ਕਿੱਧਰ ਗਈਆਂ ਯਾਰ।
ਮੈਂ ਤੈਨੂੰ ਦੱਸਦਾ ਬਈ ਸਾਰੀ ਗੱਲ। ਤੂੰ ਇਹਨੂੰ ਵਾਹਨ ਦੇ ਗਿਆ ਠੇਕੇ ਤੇ, ਇਹਨੇ ਨਾਲ ਦੀ ਨਾਲ ਗਾਂਹ ਮਹਿੰਗਾ ਦਿੱਤਾ ਠੇਕੇ ਤੇ ਵਾਹਨ, ਸਾਰੇ ਤੇਰੇ ਸੰਦ ਕਿਰਾਏ ਤੇ ਚੜਾ ਤੇ। ਜਿਹੜੀਆਂ ਨਾ ਵੀ ਘਰਾਂ ਵਾਲੇ ਤੇ ਬਿਮਾਰ ਤੇ ਲੱਗੇ, ਕੋਈ ਬਿਮਾਰ ਤੇ ਨੀ ਲੱਗੇ, ਇਹ ਪੀ ਕੇ ਬਾਊ ਬਣਿਆ ਰਹਿੰਦਾ ਸੀਗਾ, ਕੁੱਟ ਕੇ ਇਹਨੂੰ ਭਜਾਤਾ ਘਰੋਂ। ਤੇ ਜਿਹੜੀ ਤੂੰ ਗੱਲ ਨਾ ਟਾਲੀਆਂ ਦੀ, ਟਾਲੀਆਂ ਵੇਚ ਕੇ ਖਾ ਗਿਆ। ਬਾਈ ਸ਼ੁਕਰ ਕਰ ਤੇਰਾ ਕੱਲੀਆਂ ਟਾਲੀਆਂ ਵੇਚੀਆਂ ਨਹੀਂ ਸਰ ਗਿਆ, ਜੇ ਦੋ ਚਾਰ ਸਾਲ ਬਾਹਰੋਂ ਹੋਰ ਨਾ ਆਉਂਦਾ, ਇਹਨੇ ਸਾਰਾ ਕੁਝ ਹੀ ਵੇਚ ਕੇ ਖਾ ਜਾਣਾ ਸੀ ਤੇਰਾ। ਤੇਰੇ ਮਗਰੋਂ ਤਾਂ ਐ ਕਹਿੰਦਾ ਸੀ ਏਸੀ ਛੱਡ ਕੇ ਪੈ ਜਾਈਦਾ, ਇੰਜੋਏ ਨਾਂ ਦੀ ਕੋਈ ਚੀਜ਼ ਹੁੰਦੀ ਆ।
ਓਏ ਏਸੀ ਦੇ ਨਜ਼ਾਰੇ ਤਾਂ ਤੂੰ ਬਹੁਤ ਲੈ ਲਏ, ਜੇ ਮੇਰੇ ਪੰਦਰਾਂ ਦਿਨਾਂ 'ਚ ਸਾਰੇ ਪੈਸੇ ਨਾ ਦਿੱਤੇ ਤਾਂ ਤੈਨੂੰ ਮੈਂ ਜੇਲ੍ਹ ਦੇ ਨਜ਼ਾਰੇ ਵੀ ਵਿਖਾਊਂਗਾ।
ਓਏ।